ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜੇ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਜੋ ਕਿ ਸਾਡੇ ਸਮਾਜ ਨੂੰ ਇੱਕ ਕੋਹੜ ਦੀ ਤਰ੍ਹਾਂ ਚਿਪਕਿਆ ਹੋਇਆ ਹੈ। ਇਹ ਦਿਸਦਾ ਨਹੀਂ, ਪਰ ਹੈ ਬਹੁਤ ਵੱਡਾ ਕੋਹੜ, ਜੋ ਕਿ ਹੈ ਜਾਤ ਪਾਤ ਦਾ। ਇੱਥੇ ਬਾਬਾ ਫਰੀਦ ਜੀ, ਕਬੀਰ ਜੀ, ਰਵਿਦਾਸ ਜੀ, ਧੰਨਾ ਜੀ, ਤਰਲੋਚਨ ਜੀ, ਬਹੁਤ ਭਗਤ ਆਏ ਤੇ ਸਭ ਨੇ ਜਾਤ ਪਾਤ ਦਾ ਵਿਰੋਧ ਕੀਤਾ। ਫਿਰ ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਦਾ ਵਿਰੋਧ ਕੀਤਾ ਤੇ ਗੁਰੂਆਂ ਨੇ ਇੱਕ ਪੰਗਤ ਬਣਾਈ, ਉਸ 'ਚ ਰਾਜੇ ਮਹਾਰਾਜੇ, ਗਰੀਬ, ਭਿਖਾਰੀ, ਸ਼ੂਦਰ, ਵੈਸ, ਕਸ਼ੱਤਰੀ ਸਾਰਿਆਂ ਨੂੰ ਬੈਠ ਕੇ ਲੰਗਰ ਛਕਾਇਆ ਤਾਂ ਕਿ ਏਕਤਾ ਆ ਸਕੇ, ਇਕੁਐਲਿਟੀ ਆ ਸਕੇ। ਤੇ ਦਸ ਗੁਰੂਆਂ ਨੇ ਹੀ ਸਾਨੂੰ ਇਹੀ ਸਿਖਾਇਆ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਕਿਉਂਕਿ ਏਕ ਪਿਤਾ ਏਕਸ ਕੇ ਬਾਰਕ ਵਾਲਾ ਕਨਸੈਪਟ ਅਸੀਂ ਤਾਂ ਹੀ ਸਮਝ ਸਕਾਂਗੇ ਜਦੋਂ ਅਸੀਂ ਇੱਕ ਨੂੰ ਆਪਣਾ ਪਿਤਾ ਮੰਨਾਂਗੇ, ਕਿਉਂਕਿ ਅਸੀਂ ਤਾਂ ਅਲੱਗ-ਅਲੱਗ ਮੰਨਣ ਲੱਗੇ ਨਾ। ਸਾਡੇ ਵਿੱਚ ਕਈ ਰਵਿਦਾਸ ਭਾਈਚਾਰੇ ਵਾਲੇ ਕਹਿੰਦੇ ਸਾਡਾ ਰਵਿਦਾਸ ਗੁਰੂ ਹੈ, ਉਸ ਤੋਂ ਉੱਪਰ ਕੋਈ ਨਹੀਂ, ਤੇ ਸਾਡੇ ਸਿੱਖ ਭਾਈਚਾਰੇ ਉਹ ਕਹਿਣ ਲੱਗੇ ਕਿ ਦਸ ਗੁਰੂ, ਦਸ ਗੁਰੂ ਨੇ, ਉਹਨਾਂ ਦੇ ਉੱਪਰ ਕੋਈ ਨਹੀਂ ਹੈਗਾ। ਪਰ ਉਹਨਾਂ ਨੇ, ਸਾਰੇ ਭਗਤਾਂ ਨੇ, ਸਾਰੇ ਗੁਰੂਆਂ ਨੇ ਸਾਂਝੀ ਵਾਰਤਾ ਦਾ ਸੁਨੇਹਾ ਦਿੱਤਾ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਹੈ, ਸਾਚ ਕਹੂੰ ਸੁਣ ਲੈ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵੀ ਸੱਚ ਗੱਲ ਕਹਾਂ ਜੇ ਤੁਸੀਂ ਸੁਣੋਗੇ, ਵੀ ਜੋ ਆਪਸ 'ਚ ਪ੍ਰੇਮ ਕਰਨਗੇ ਉਹੀ ਪਰਮਾਤਮਾ ਨੂੰ ਪਾ ਸਕਣਗੇ। ਪਰ ਸਾਡੇ ਸਾਡੇ ਤਾਂ ਸਮਾਜ ਵਿੱਚ ਵੀ, ਸਾਡੇ ਸਿੱਖ ਸਮਾਜ 'ਚ ਬਹੁਤ ਹੀ ਸੰਪਰਦਾਵਾਂ ਇਹੋ ਜਿਹੀਆਂ ਨੇ ਜਿੱਥੇ ਅੰਮ੍ਰਿਤ ਛਕਾਇਆ ਜਾਂਦਾ ਤੇ ਉਹਨਾਂ ਦੇ ਬਾਟੇ ਅਲੱਗ-ਅਲੱਗ ਨੇ। ਜਿਵੇਂ ਉੱਚੀਆਂ ਜਾਤੀ ਜਾਤਾਂ ਵਾਲੇ ਰਾਮਦਾਸੀਏ, ਬਾਲਮੀਕ ਭਾਈਚਾਰੇ, ਇਹਨਾਂ ਨੂੰ ਇਹਨਾਂ ਦੇ ਬਾਟੇ ਅਲੱਗ ਨੇ। ਜਿਵੇਂ ਪਹਿਲੇ ਜ਼ਮਾਨੇ 'ਚ ਪਿਛੋਕੜ ਪਿੰਡਾਂ 'ਚ ਹੁੰਦਾ ਸੀ ਕਿ ਜਿਹੜੇ ਕਹਿੰਦੇ ਬਾਲਮੀਕੀ ਅਤੇ ਰਾਮਦਾਸੀ ਹੁੰਦੇ ਸੀ, ਉਹਨਾਂ ਦੇ ਬਰਤਨ ਅਲੱਗ ਹੁੰਦੇ ਸੀ। ਫਿਰ ਆਪਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਸਿੱਖ ਅਤੇ ਗੁਰਸਿੱਖ ਕਹਿ ਸਕੂਗੇ? ਗੁਰਸਿੱਖ ਤਾਂ ਅਸੀਂ ਹੈ ਨਹੀਂ, ਕਿਉਂਕਿ ਗੁਰਸਿੱਖ ਤਾਂ ਉਹ ਹੈ ਜੋ ਗੁਰੂ ਦੀ ਗੱਲ ਮੰਨੇ ਤੇ ਸਿੱਖ ਉਹ ਹੈ ਜੋ ਸਿੱਖ ਰਿਹਾ ਹੈ। ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਿੱਖ ਕਹਿ ਸਕਦੇ ਹਾਂ ਕਿਉਂਕਿ ਆਪਾਂ ਸਿੱਖ ਰਹੇ ਹਾਂ, ਕਿਉਂਕਿ ਸਾਡੇ ਚੋਂ ਇਹੀ ਜਾਤ ਪਾਤ ਦਾ ਕੋਹੜ ਹੀ ਨਹੀਂ ਮੁੱਕ ਸਕਿਆ।
ਇਸੇ ਤਰ੍ਹਾਂ ਇੱਕ ਮੇਰੇ ਖੁਦ ਦੇ ਨਾਲ ਬੀਤੀ ਹੋਈ ਇੱਕ ਕਹਾਣੀ ਹੈ, ਮੈਂ ਤੁਹਾਨੂੰ ਸੁਣਾ ਰਿਹਾ। ਜਦੋਂ ਮੇਰੇ ਦਾਦਾ ਜੀ ਦੀ ਡੈਥ ਹੋਈ ਤਾਂ ਉਸ ਟਾਈਮ ਬਹੁਤ ਮੀਂਹ ਆਇਆ ਸੀ। ਘੱਟੋ ਘੱਟ ਡੈਥ ਤੋਂ ਪਹਿਲਾਂ ਦੋ ਚਾਰ ਦਿਨ ਮੀਂਹ ਪੈਂਦਾ ਰਿਹਾ ਅਤੇ ਜਿਸ ਦਿਨ ਡੈਥ ਹੋਈ, ਸੰਸਕਾਰ ਕਰਨਾ ਸੀ, ਉਸ ਦਿਨ ਵੀ ਬਹੁਤ ਮੀਂਹ ਪਿਆ ਅਤੇ ਇੱਦਾਂ ਲੱਗ ਰਿਹਾ ਸੀ ਵੀ ਸੰਸਕਾਰ ਕਿਸ ਤਰ੍ਹਾਂ ਕਰੂੰਗੇ। ਤਾਂ ਫਿਰ ਜਦੋਂ ਅਸੀਂ ਸ਼ਮਸ਼ਾਨ ਘਾਟ ਗਏ ਤਾਂ ਉੱਥੇ ਦੇਖਿਆ ਕਿ ਸ਼ਮਸ਼ਾਨ ਘਾਟ ਅਲੱਗ-ਅਲੱਗ ਸੀ, ਇੱਕ ਦੂਸਰੇ ਦੂਜੀ ਜਾਤ ਵਾਲਿਆਂ ਦਾ ਸੀ, ਇੱਕ ਸਾਡੇ ਵਾਲਿਆਂ ਦਾ ਸੀਗਾ। ਤਾਂ ਜਿਹੜਾ ਦੂਜੇ ਜਾਤ ਵਾਲਿਆਂ ਦਾ ਸੀਗਾ ਸ਼ਮਸ਼ਾਨ ਘਾਟ, ਉਹ ਸੁੱਕਾ ਸੀ, ਉਸ 'ਚ ਇੰਨਾ ਪਾਣੀ ਨਹੀਂ ਸੀ ਕਿਉਂਕਿ ਉਹ ਉਚਾਈ 'ਤੇ ਸੀਗਾ। ਅਤੇ ਸਾਡੇ ਵਾਲਾ ਜਿਹੜੀ ਸਾਡੀ ਜਾਤ ਵਾਲਿਆਂ ਦਾ ਸੀਗਾ, ਉਹ ਥੋੜ੍ਹਾ ਨਿਮਾਣ 'ਚ ਸੀ, ਤਾਂ ਕਰਕੇ ਉੱਥੇ ਪਾਣੀ ਖੜ੍ਹਿਆ ਸੀ। ਤਾਂ ਸਾਰੇ ਕਹਿਣ ਲੱਗ ਗਏ ਵੀ ਚਲੋ ਕੋਈ ਨਹੀਂ, ਵੀ ਇਸ 'ਚੋਂ ਆਪਾਂ ਪਾਣੀ ਕੱਢ ਦਈਏ, ਫਿਰ ਆਪਾਂ ਇੱਥੇ ਸੰਸਕਾਰ ਕਰ ਦੂੰਗੇ। ਤਾਂ ਮੇਰੇ ਦਿਲ 'ਚ ਆਈ, ਮੈਂ ਕਿਹਾ ਯਾਰ ਆਪਾਂ ਉਸ ਵਾਲੇ 'ਚ ਕਰ ਦਈਏ, ਕੋਈ ਚੱਕਰ ਹੈ? ਕਹਿੰਦੇ ਮੇਰੇ ਜੋ ਰਿਸ਼ਤੇਦਾਰ ਸੀ, ਹੋਰ ਸੀ, ਤਾਏ ਚਾਚੇ, ਸਾਰੇ ਕਹਿਣ ਲੱਗੇ ਵੀ ਨਹੀਂ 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 ਨਹੀਂ, ਵੀ ਸਾਡਾ ਇਹ ਹੈ, ਉਹ ਦੂਜੀ ਜਾਤ ਵਾਲੇ ਦਾ ਹੈ। ਤੁਸੀਂ ਦੇਖੋ ਕਿ ਸਾਡੇ ਤਾਂ ਸ਼ਮਸ਼ਾਨ ਘਾਟ ਵੀ ਵੰਡੇ ਹੋਏ ਨੇ, ਅਸੀਂ ਕਿੱਥੋਂ ਏਕਤਾ ਦੀ ਗੱਲ ਕਰ ਲੂੰਗੇ? ਅਸੀਂ ਏਕਤਾ ਦੀ ਗੱਲ ਨਹੀਂ ਕਰ ਸਕਦੇ। ਇੰਨੀ ਛੋਟੀ ਛੋਟੀ ਗੱਲਾਂ ਨੂੰ ਆਪਾਂ ਇੰਨਾ ਇੰਪੋਰਟੈਂਟ ਦਿੰਦੇ ਹਾਂ ਕਿ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਵੰਡ ਲਏ ਅਤੇ ਹੋਰ ਚੀਜ਼ਾਂ ਵੰਡ ਲਈ ਵੀ ਇਹ ਸਾਡੀ ਹੈ, ਇਹ ਦੂਸਰੀ ਜਾਤ ਵਾਲਿਆਂ ਦੀ, ਇਹ ਉਹ ਨਹੀਂ ਯੂਜ਼ ਕਰ ਸਕਦੇ, ਆਪਾਂ ਉਹਨਾਂ ਦੀ ਯੂਜ਼ ਨਹੀਂ ਕਰੂੰਗੇ, ਤਾਂ ਕਿੱਥੋਂ ਏਕਤਾ ਦੀ ਗੱਲ ਆਊਗੀ? ਅੱਜ ਸਾਨੂੰ ਏਕਤਾ ਦੀ ਗੱਲ ਕਰਨੀ ਹੈ, ਪਿਆਰ ਦੀ ਗੱਲ ਕਰਨੀ ਹੈ, ਗੁਰਬਾਣੀ ਦੀ ਗੱਲ ਕਰਨੀ ਹੈ, ਗਿਆਨ ਦੀ ਗੱਲ ਕਰਨੀ ਹੈ, ਤਾਂ ਹੀ ਸਾਡਾ ਕੁਝ ਬਣ ਸਕਦਾ ਆ। ਅਤੇ ਇਹਨਾਂ ਛੋਟੇ ਛੋਟੇ ਝਗੜਿਆਂ ਤੋਂ ਨਿਕਲ ਕੇ ਕੋਈ ਗਿਆਨ ਦੀ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।